ਬਸ ਘਰ ਨੂੰ ਤੁਰਿਆ ਆਉਂਦਾ ਸੀਗਾ ਜੀ, ਮਗਰੋਂ ਗੋਲੀਆਂ ਮਾਰੀਆਂ ਉਹਦੇ।
ਬਾਪੂ ਜੀ, ਫਿਰ ਕੋਈ ਉਹਨਾਂ ਨਾਲ ਵੈਰ ਵਿਰੋਧ ਸੀਗਾ?
ਨਹੀਂ, ਕੋਈ ਨਹੀਂ ਦੱਸਿਆ ਮੁੰਡੇ ਨੇ।
ਇਹਨਾਂ ਨੇ ਜ਼ਮੀਨ ਵੇਚ ਕੇ ਘੱਲਿਆ ਸੀ ਇੱਧਰੋਂ ਰੋਜੀ ਰੋਟੀ ਵਾਸਤੇ। 2, 2.25 ਸਾਲ ਹੋ ਗਏ ਸੀ ਗਏ ਨੂੰ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ ਕਰਦੇ ਹਾਂ ਤੇ NRI ਭਰਾਵਾਂ ਤੋਂ ਵੀ ਕਰਦੇ ਹਾਂ ਵੀ ਇਹਨਾਂ ਦੇ ਬੇਟੇ ਦੀ ਜੋ ਡੈੱਡ ਬੋਡੀ ਆ, ਉਹ ਸਾਨੂੰ ਇੱਥੇ ਪਰਿਵਾਰ ਨੂੰ ਸੌਂਪ ਦਿੱਤੀ ਜਾਵੇ, ਇੱਥੋਂ ਤੱਕ ਲਿਆਉਣ ਲਈ ਮਦਦ ਕੀਤੀ ਜਾਵੇ।
2 ਸਾਲ ਦਾ ਸੀ ਜਦੋਂ ਮੰਮੀ ਦੀ ਡੈਥ ਹੋ ਗਈ ਸੀ ਉਹਦੀ ਦੀ।
ਕਹਿੰਦਾ ਸੀ। ਸੋ ਦੇਖ ਲਓ ਵੀ ਯਾਰ, 2 ਸਾਲ ਦੀ ਉਮਰ ਦੇ ਵਿੱਚ ਜਿਹੜੀ ਮਾਤਾ ਜਿਹੜੀ ਇਸ ਦੁਨੀਆ ਤੋਂ ਚਲੀ ਗਈ। ਹੁਣ ਮੰਨ ਲਓ ਆਪ ਬੰਦਾ ਤਾਂ ਹਮੇਸ਼ਾ ਅੱਗੇ ਵਧਣਾ ਚਾਹੁੰਦਾ ਦੁਨੀਆ ਦੇ ਵਿੱਚ, ਪਰ ਕਿਸਮਤ ਹੋਈ ਹਾਲਾਤ ਆ ਜਿਹੜੇ ਆਪਾਂ ਅੱਗੇ ਬੰਦੇ ਨੂੰ ਕਿੱਥੋਂ ਨਾ ਕਿੱਥੇ ਸੁੱਟ ਦਿੰਦੇ ਆ।
ਇਹੋ ਜਿਹੀ ਕੋਈ ਘਟਨਾ ਦੱਸੀ ਸੀ ਉਹਨਾਂ ਨੇ ਵੀ ਮੇਰਾ ਕਿਸੇ ਨਾਲ ਵੈਰ ਵਿਰੋਧ ਆ ਜਾਂ ਮੈਥੋਂ ਕੋਈ ਇੱਦਾਂ ਦਾ ਕੰਮ ਹੋ ਗਿਆ ਵੀ ਜਿਹਦੇ ਤੋਂ ਕੋਈ ਇੰਨਾ ਖਫਾ ਹੋ ਕੇ ਮੈਨੂੰ ਜਾਨੋਂ ਹੀ ਮਾਰ ਦੂਗਾ, ਕੋਈ ਇਹੋ ਜਿਹੀ ਗੱਲ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਉਹ ਤਾਂ ਮੇਰਾ ਵੀ ਸੋਚ ਰਿਹਾ ਸੀ ਵੀ ਮੈਨੂੰ ਵੀ ਉੱਧਰ ਲੈ ਕੇ ਜਾਣ ਦਾ। ਜੇ ਇਹੋ ਜਿਹੀ ਕੋਈ ਗੱਲ ਹੁੰਦੀ, ਉਹਨੇ ਮੇਰਾ ਨਹੀਂ ਕਹਿਣਾ ਸੀ ਵੀ ਤੂੰ ਵੀ ਇੱਧਰ ਆ ਜਾ।
ਕੀ ਪਰਿਵਾਰ ਉਹ ਖਰਚਾ ਕਰਕੇ ਆਪਣੀ ਜਿਹੜਾ ਬਾਡੀ ਲਿਆਉਣ ਦੀ ਕੰਡੀਸ਼ਨ ਦੇ ਵਿੱਚ ਹੈ ਜਾਂ ਨਹੀਂ?
ਪਰਿਵਾਰ ਨਹੀਂ ਗਈ, ਬਿਲਕੁਲ ਨਹੀਂ ਗਿਆ। 15 ਤੋਂ 20 ਲੱਖ ਰੁਪਈਆ ਕਹਿੰਦੇ ਜੀ ਖਰਚਾ। ਤਿੰਨ ਗੋਲੀਆਂ ਲੱਗੀਆਂ ਜੀ।
ਤਿੰਨ ਗੋਲੀਆਂ?
ਹਾਂਜੀ, ਰਾਤ ਨੂੰ 12 ਕੁ ਵਜੇ ਦੀ ਘਟਨਾ ਜੀ।
ਭੈਣ ਦੇ ਵੀ ਵਿਆਹ ਤੇ ਵੀ ਨਹੀਂ ਪਹੁੰਚ ਸਕਿਆ ਉਹ। ਪਿਛਲੇ ਸਾਲ ਦਾਦਾ ਜੀ ਦੀ ਡੈਥ ਹੋਈ, ਉਦੋਂ ਵੀ ਨਹੀਂ ਆ ਸਕਿਆ ਜੀ ਉਹ। ਵੀ ਉਹ ਆਂਹਦਾ ਸੀ ਮੈਂ ਅਗਲੇ ਸਾਲ ਗੇੜਾ ਮਾਰੂੰਗਾ।
ਤੁਸੀਂ ਇਹ ਗੱਲ ਨੂੰ ਅੱਗੇ ਸ਼ੇਅਰ ਕਰਕੇ ਜਿੱਥੋਂ ਤੱਕ ਇਹ ਆਵਾਜ਼ ਪਹੁੰਚਾਓਗੇ ਤਾਂ ਅਸੀਂ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਹੈਗੀ ਆ ਮਾਲੀ ਮਦਦ ਕੀਤੀ ਜਾ ਸਕੇ, ਤੇ ਜੇਕਰ ਕੋਈ ਸਰਕਾਰੀ ਦਰਬਾਰੇ ਵੀ ਇਹ ਗੱਲ ਨੂੰ ਸੁਣਦਾ ਤਾਂ ਇਹਨਾਂ ਦੀ ਜਿਹੜੀ ਡੈੱਡ ਬੋਡੀ ਆ ਜਿਹੜੀ ਮੁੰਡੇ ਦੀ, ਉਹ ਲਿਆਉਣ ਦੇ ਵਿੱਚ ਜਿਹੜੀ ਹੈਗੀ ਆ ਮਦਦ ਕੀਤੀ ਜਾਵੇ। ਉਹਦੀ ਮਿੱਟੀ ਵੀ ਆਪਾਂ ਕਹੀਏ 2 ਹਫ਼ਤੇ ਤੱਕ ਜਿਹੜਾ ਹੈਗਾ ਪਰਿਵਾਰ ਦੇ ਇੱਥੇ ਆਊਗੀ, ਜੇ ਉਹ ਵੀ ਜੇਕਰ ਆਪਾਂ ਸਾਰੇ ਜਣੇ ਰਲ ਕੇ ਕਿਸੇ ਤਰੀਕੇ ਨਾਲ ਮਦਦ ਕਰਕੇ ਆਪਾਂ ਪਰਿਵਾਰ ਨਾਲ ਇੱਥੇ ਖੜ ਕੇ ਨਾ ਇੱਥੇ ਇਹਨਾਂ ਨੂੰ ਲਿਆਉਣ ਦੇ ਵਿੱਚ ਕਾਮਯਾਬ ਹੋਵਾਂਗੇ। ਪੰਜਾਬ ਦੇ ਪੁੱਤ ਪਰਦੇਸਾਂ ਦੇ ਵਿੱਚ ਆਪਦੀ ਰੋਜੀ ਰੋਟੀ ਦੇ ਵਾਸਤੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ, ਆਪਦੇ ਘਰ ਪਰਿਵਾਰ ਨੂੰ ਛੱਡ ਕੇ ਰੋਟੀ ਕਮਾਉਣ ਜਾਂਦੇ ਨੇ। ਪਰ ਅੱਜ ਤੁਹਾਨੂੰ ਜਿਹੜੀ ਘਟਨਾ ਬਾਰੇ ਪੂਰੇ ਪੰਜਾਬ ਨੂੰ, ਪੂਰੀ ਦੁਨੀਆ ਨੂੰ ਦੱਸਣਾ, ਉਹ ਪਿੰਡ ਮਰਾੜ, ਮਾਨ ਮਰਾੜ ਦੀ ਹੈ, ਜਿਹੜਾ ਕਿ ਫਰੀਦਕੋਟ ਹਲਕੇ ਦਾ ਇੱਕ ਪਿੰਡ ਹੈ। ਉਥੋਂ ਦਾ ਨੌਜਵਾਨ ਆ ਗੁਰਜਿੰਦਰ ਸਿੰਘ, ਜਿਹੜਾ ਕਿ ਮਨੀਲਾ, ਖਾਸ ਕਰਕੇ ਫਿਲਪੀਨ ਜਿਹੜਾ ਸ਼ਹਿਰ ਆ, ਦੇਸ਼ ਹੈ, ਉਹਦੀ ਰਾਜਧਾਨੀ ਮਨੀਲਾ ਤਾਂ ਲੋਕ ਜ਼ਿਆਦਾਤਰ ਉਹਨੂੰ ਇਸ ਤਰ੍ਹਾਂ ਹੀ ਜਾਣਦੇ ਆ, ਮਨੀਲਾ ਦੇ ਵਿੱਚ ਫਾਈਨਾਂਸ ਦਾ ਕੰਮ ਕਰਨ ਜਿਵੇਂ ਪੰਜਾਬੀ ਜਾਂਦੇ ਆ, ਉਸ ਤਰ੍ਹਾਂ ਇਹਨਾਂ ਦਾ ਪਰਿਵਾਰ ਦਾ ਲੜਕਾ ਵੀ ਗਿਆ ਸੀ। ਪਰ ਉਹਦਾ ਪਿਛਲੇ ਦਿਨੀ ਲਗਭਗ ਅੱਜ ਤੋਂ 4-5 ਦਿਨ ਪਹਿਲਾਂ ਕਤਲ ਹੋ ਜਾਂਦਾ ਹੈ। ਗੁਰਵਿੰਦਰ ਨੂੰ ਜਿਹੜੀਆਂ ਮੋਟਰਸਾਈਕਲ ਦੇ ਉੱਪਰ ਜਿਹੜਾ ਪਿੱਛੇ ਤੋਂ ਗੁਰਵਿੰਦਰ ਨੂੰ ਗੋਲੀਆਂ ਮਾਰ ਦਿੱਤੀਆਂ। ਮੇਰੇ ਨਾਲ ਉਹਨਾਂ ਦੇ ਪਰਿਵਾਰ ਹੈ, ਪੂਰੀ ਪੰਚਾਇਤ ਆ, ਪਿੰਡ ਹੈ। ਬਾਪੂ ਜੀ, ਕਿਸ ਤਰ੍ਹਾਂ ਇਹ ਪੂਰੀ ਘਟਨਾ ਹੋਈ?
ਬਸ ਘਰ ਨੂੰ ਤੁਰਿਆ ਆਉਂਦਾ ਸੀਗਾ ਜੀ, ਮਗਰੋਂ ਗੋਲੀਆਂ ਮਾਰੀਆਂ ਉਹਦੇ।
ਬਾਪੂ ਜੀ, ਫਿਰ ਕੋਈ ਉਹਨਾਂ ਨਾਲ ਵੈਰ ਵਿਰੋਧ ਸੀਗਾ?
ਨਹੀਂ, ਕੁਛ ਨਹੀਂ, ਕੁਛ ਨਹੀਂ ਦੱਸਿਆ ਮੁੰਡੇ ਨੇ, ਕੁਛ ਨਹੀਂ ਕਿਸੇ ਨਾਲ।
ਕਿੰਨਾ ਚਿਰ ਪਹਿਲਾਂ ਤੁਹਾਡਾ ਜਿਹੜਾ ਪੁੱਤ ਇੱਥੋਂ ਗਿਆ ਸੀਗਾ?
26 ਮਹੀਨੇ ਹੋ ਗਏ ਜੀ।
26 ਮਹੀਨੇ ਹੋ ਗਏ। ਤੇ ਜਿਵੇਂ ਕਿਉਂਕਿ ਪਰਿਵਾਰ ਨੂੰ ਦੁੱਖ ਆ, ਉਹ ਤਾਂ ਬਾਪੂ ਜੀ ਦੀ ਆਵਾਜ਼ ਵੀ ਜਿਹੜੀ ਹੈਗੀ ਆ ਸ਼ਾਇਦ ਤੁਹਾਡੇ ਤੱਕ ਕਲੀਅਰ ਨਾ ਪਹੁੰਚੇ, ਪਰ ਜਿਵੇਂ ਨਾਲ ਦੇ ਨੌਜਵਾਨ ਜਾਂ ਪਿੰਡ ਦੱਸਦਾ ਕਿ ਸਾਡੀਆਂ ਮਜਬੂਰੀਆਂ ਇੱਥੋਂ ਤੱਕ ਵਧੀਆਂ ਹੋਈਆਂ ਸੀ ਪਰਿਵਾਰ ਦੀਆਂ ਕਿ ਉਹ ਆਪਦੀ ਸਕੀ ਭੈਣ ਦੇ ਵਿਆਹ ਤੇ ਵੀ ਜਿਹੜਾ ਹੈਗਾ ਇੱਥੇ ਪਹੁੰਚ ਨਹੀਂ ਸਕਿਆ, ਹਨਾ ਬਾਈ?
ਹਾਂਜੀ।
ਤੇ ਮੰਨ ਲਓ ਬਾਈ, ਕਿੱਦਾਂ ਦੇ ਹਾਲਾਤ ਸੀਗੇ ਤੇ ਘਰ ਪਰਿਵਾਰ ਦੇ ਕਿੱਦਾਂ ਦੇ ਹਾਲਾਤ ਆ ਸਾਰੇ?
ਹਾਲਾਤ ਤਾਂ ਬਾਈ ਜੀ ਬਹੁਤ ਮਾੜੇ ਆ ਜੀ, ਗਰੀਬ ਪਰਿਵਾਰ ਆ ਜੀ। ਇਹਨਾਂ ਨੇ ਜ਼ਮੀਨ ਵੇਚ ਕੇ ਘੱਲਿਆ ਸੀ ਇੱਧਰੋਂ ਰੋਜੀ ਰੋਟੀ ਵਾਸਤੇ। 2, 2.25 ਸਾਲ ਹੋ ਗਏ ਸੀ ਗਏ ਨੂੰ। ਉਹ ਜਿਹਾ ਕੋਈ ਮਤਲਬ ਉਹਦਾ ਕੋਈ ਮਸਲਾ ਨਹੀਂ ਸੀ ਕੋਈ। ਉਹ ਜਿਹਾ ਛੋਟੇ ਬੇਟੇ ਨੂੰ ਮਤਲਬ ਬ੍ਰਦਰ ਨੂੰ ਆਪਦੇ ਨੂੰ ਹੁਣ ਬੁਲਾ ਰਿਹਾ ਸੀ ਵੀ 4-5 ਮਹੀਨਿਆਂ ਤੱਕ ਮੈਂ ਤੈਨੂੰ ਲੈ ਜਾਊਂਗਾ।
ਅੱਛਾ।
ਜੇ ਮਤਲਬ ਉਹਦੀ ਕੋਈ ਉਹ ਜਿਹੀ ਰੰਜਿਸ਼ ਹੁੰਦੀ ਜਾਂ ਉਹ ਜਿਹਾ ਉਹਨੂੰ ਖਤਰਾ ਹੁੰਦਾ ਤਾਂ ਫਿਰ ਉਹ ਆਪਦੇ ਬ੍ਰਦਰ ਨੂੰ ਥੋੜ੍ਹੀ ਬੁਲਾਉਂਦਾ ਸੀ ਉੱਥੇ।
ਤੇ ਬਾਈ ਹੁਣ ਕੀ ਮੰਨ ਲਓ ਤੁਹਾਡੇ ਪਿੰਡ ਵਾਲਾ, ਕਿਉਂਕਿ ਪੂਰੀ ਪੰਚਾਇਤ ਬੈਠੀ ਹੈ ਨਾ, ਹੁਣ ਜਿਹੜਾ ਉਸਦੀ ਮੰਨ ਲਓ ਦੇਹ ਨੂੰ ਇੰਡੀਆ ਵਾਪਸ ਲੈ ਕੇ ਆਉਣਾ, ਉਹਦੇ ਬਾਰੇ ਕੀ ਜਿਹੜੀ ਹੈਗੀ ਚੱਲ ਰਹੀ ਹੈ ਪੈਰਵੀ?
ਉਹਦੇ ਬਾਰੇ ਜੀ ਅਜੇ ਮਤਲਬ ਪਰਿਵਾਰ ਨੂੰ ਤਾਂ ਪੂਰਾ ਕਲੀਅਰ ਹੀ ਨਹੀਂ ਗਾ, ਕਿਉਂਕਿ ਉੱਥੇ ਕਿਸੇ ਨਾਲ ਇੱਦਾਂ ਦਾ ਕੋਈ ਸੰਪਰਕ ਨਹੀਂ ਗਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ ਕਰਦੇ ਹਾਂ ਅਤੇ NRI ਭਰਾਵਾਂ ਤੋਂ ਵੀ ਕਰਦੇ ਹਾਂ ਵੀ ਇਹਨਾਂ ਦੇ ਬੇਟੇ ਦੀ ਜੋ ਡੈੱਡ ਬੋਡੀ ਆ ਉਹ ਸਾਨੂੰ ਇੱਥੇ ਪਰਿਵਾਰ ਨੂੰ ਸੌਂਪ ਦਿੱਤੀ ਜਾਵੇ, ਇੱਥੋਂ ਤੱਕ ਲਿਆਉਣ ਲਈ ਮਦਦ ਕੀਤੀ ਜਾਵੇ।
ਤੇ ਇਹ ਜਿਹੜਾ ਕਿੰਨਾ ਖਰਚਾ ਆ ਜਿਹੜਾ ਹੈਗਾ ਬਾਈ, ਤੁਹਾਨੂੰ ਦੱਸਿਆ ਵੀ ਕਿੰਨਾ ਖਰਚਾ ਜਿਹੜਾ ਹੋ ਸਕਦਾ, ਕੀ ਪਰਿਵਾਰ ਉਹ ਖਰਚਾ ਕਰਕੇ ਆਪਦੀ ਜਿਹੜਾ ਬਾਡੀ ਲਿਆਉਣ ਦੀ ਕੰਡੀਸ਼ਨ ਦੇ ਵਿੱਚ ਹੈ ਜਾਂ ਨਹੀਂ?
ਪਰਿਵਾਰ ਨਹੀਂ ਗਏ, ਬਿਲਕੁਲ ਨਹੀਂ ਗਏ। 15 ਤੋਂ 20 ਲੱਖ ਰੁਪਈਆ ਕਹਿੰਦੇ ਜੀ ਖਰਚਾ। ਪਰਿਵਾਰ ਇੰਨਾ ਹੀ ਜੋਗਰਾ ਹੈ ਨਹੀਂ ਗਾ ਜੀ।
ਜਾਣਕਾਰੀ ਕਿਵੇਂ ਮਿਲਦੀ ਹੈ ਜੀ ਤੁਹਾਨੂੰ, ਕਿਵੇਂ ਪਤਾ ਲੱਗਦਾ ਹੈ?
ਮੈਨੂੰ ਫੋਨ ਆਇਆ ਜੀ ਉੱਧਰੋਂ, ਮੇਰੇ ਨਾਲ ਗੱਲਬਾਤ ਹੋਈ ਹੈ ਜੀ।
ਤੁਸੀਂ ਅੱਛਾ ਜੀ, ਕਿਵੇਂ ਜਾਣਕਾਰੀ, ਕਿਸ ਕੁ ਵੇਲੇ ਦੀ ਘਟਨਾ ਆ ਇਹ?
ਇਹ ਰਾਤ ਨੂੰ 12 ਵਜੇ ਦੀ ਘਟਨਾ ਹੈ।
ਅੱਛਾ ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਸੀ, ਕਿਹੋ ਜਿਹਾ ਪਰਿਵਾਰ ਹੈ, ਆਰਥਿਕ ਹਾਲਾਤ ਕਿਹੋ ਜਿਹੇ ਪਰਿਵਾਰ ਦੇ?
ਪਰਿਵਾਰ ਦੀ ਹਾਲਤ ਮਾੜੀ ਹੈ ਜੀ, ਆਰਥਿਕ ਹਾਲਤ ਬਹੁਤ ਹੀ ਵਧੀਆ ਨਹੀਂ ਜੀ।
ਅੱਛਾ ਜੀ। ਜੀ, ਕੌਣ ਕੌਣ ਸੀ ਪਰਿਵਾਰ 'ਚ ਤੇ ਕਿੰਨੀ ਕੁ ਉਮਰ ਸੀ ਇਸ ਨੌਜਵਾਨ ਦੀ?
ਨੌਜਵਾਨ ਦੀ ਉਮਰ 26 ਕੁ ਸਾਲ ਹੈ ਜੀ।
26 ਕੁ ਸਾਲ ਸੀ।
ਹਾਂਜੀ, ਪਰਿਵਾਰ 'ਚ ਬਾਪ ਆ, ਇੱਕ ਭਰਾ, ਮਾਤਾ, ਇੱਕ ਭੈਣ, ਉਹਦੀ ਹੁਣੇ ਮੈਰਿਜ ਹੋ ਕੇ ਹਟੀ ਫਰਵਰੀ 'ਚ।
ਹੂੰ। ਹੂੰ।
ਉਹ ਮੈਰਿਜ 'ਤੇ ਵੀ ਨਹੀਂ ਆਇਆ ਗਿਆ ਜੀ ਉਹ।
ਹੂੰ। ਇਹ ਉੱਧਰ ਜਿਵੇਂ ਪਤਾ ਹੀ ਹੈ ਸਭ ਨੂੰ ਕਿ ਫਾਈਨਾਂਸ ਦਾ ਕੰਮ ਚੱਲਦਾ ਹੈ ਤੇ ਇਹੋ ਜਿਹੇ ਖਤਰੇ ਵਾਲੇ ਮੁਲਕ ਦੇ ਵਿੱਚ ਆਪਣੇ ਬੱਚੇ ਨੂੰ ਭੇਜਣਾ, ਜਿਵੇਂ ਇਹਨਾਂ ਨੇ ਆਫ the camera ਵੀ ਦੱਸ ਰਹੇ ਸੀ ਕਿ ਤੁਹਾਡੇ ਕੋਈ ਰਿਲੇਟਿਵ ਉੱਥੇ ਰਿਸ਼ਤੇਦਾਰ ਰਹਿੰਦੇ ਸੀ, ਉਹਨਾਂ ਦੇ ਨਾਲ ਹੀ ਰਹਿੰਦਾ ਸੀ ਇਹ ਮੁੰਡਾ?
ਹਾਂਜੀ, ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਜੀ।
ਅੱਛਾ ਜੀ, ਕਿਵੇਂ ਦਾ ਉੱਧਰ ਕੀ ਕੰਮ ਹੈ, ਥੋੜ੍ਹਾ ਜਿਹਾ ਮੈਂ ਚਾਹੂੰਗੀ ਵੀ ਤੁਸੀਂ ਦੱਸੋ।
ਹਜੇ ਤੱਕ ਉਹਨਾਂ ਨੇ ਤਾਂ ਕੋਈ ਗੱਲ ਨਹੀਂ ਕੀਤੀ ਵੀ ਇਹ ਜੀ 60 ਸਾਲ ਹੋ ਗਏ, ਉਹ ਕਹਿੰਦੇ ਆ ਪਹਿਲਾ ਮਰਡਰ ਹੈ ਜਿਹੜਾ ਹੋਇਆ ਇੱਥੇ ਇਸ ਇਲਾਕੇ 'ਚ।
ਹੂੰ।
ਪਹਿਲਾਂ ਕੋਈ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਇੱਥੇ।
ਹੂੰ।
ਹਾਂਜੀ।
ਕਿਸ ਕੁ ਵੇਲੇ ਦੀ ਘਟਨਾ ਹੈ ਇਹ ਤੇ ਕਿੰਨੀਆਂ ਕੁ ਗੋਲੀਆਂ ਜਿਹੜੀਆਂ ਉਹ ਨੌਜਵਾਨ ਨੂੰ ਲੱਗੀਆਂ ਨੇ?
3 ਗੋਲੀਆਂ ਲੱਗੀਆਂ ਜੀ।
ਤਿੰਨ ਗੋਲੀਆਂ ਲੱਗੀਆਂ।
ਹਾਂਜੀ, ਰਾਤ ਨੂੰ 12 ਕੁ ਵਜੇ ਦੀ ਘਟਨਾ ਜੀ।
ਅੱਛਾ, ਕੀ ਕੰਮ ਕਰਦਾ ਸੀ, ਕੋਈ ਪਤਾ ਹੈ ਤੁਹਾਨੂੰ ਉਧਰ ਕੀ ਕੰਮ ਕਰਦਾ ਸੀ?
ਆਹ ਫਾਈਨੈਂਸ ਦਾ ਕੰਮ ਹੀ ਹੈ ਜੀ।
ਅੱਛਾ।
ਹਾਂਜੀ, ਕਿਸੇ ਨਾਲ ਸਾਂਝਦਾਰੀ ਹੈ।
ਠੀਕ ਹੈ ਜੀ।
ਹਾਂਜੀ, ਸਾਂਝਾ ਕੰਮ ਕਰਦੇ।
ਨਹੀਂ, ਬਹੁਤ ਇਦਾਂ ਵੀ ਹੁੰਦਾ ਕਿ ਪੰਜਾਬੀ ਪੰਜਾਬੀ ਨੂੰ ਜਿਹੜਾ ਹੈਗਾ ਉਹਨਾਂ ਦੇਸ਼ਾਂ 'ਚ ਖਤਮ ਕਰਾ ਦਿੰਦੇ ਆ, ਕੋਈ ਇਦਾਂ ਦਾ ਕੋਈ ਰੰਜਿਸ਼?
ਨਹੀਂ, ਕੋਈ ਸਾਨੂੰ ਹਜੇ ਨਹੀਂ ਇਹੋ ਜਿਹਾ ਕੋਈ ਪਤਾ ਲੱਗਿਆ।
ਮੰਨ ਲਓ ਹੁਣ ਤੁਹਾਡੀ ਘਟਨਾ ਹੋਈ ਨੂੰ 5 ਦਿਨ ਹੋ ਗਏ ਤੇ 5 ਦਿਨਾਂ ਤੋਂ ਲਗਾਤਾਰ ਤੁਹਾਨੂੰ ਪ੍ਰਸ਼ਾਸਨ ਇੰਡੀਆ ਦੇ ਵਿੱਚ ਵੀ ਤੁਹਾਨੂੰ ਲੋਕ ਮਿਲਣ ਆਉਂਦੇ ਹੋਣੇ, ਤੁਹਾਡੇ ਵਿਧਾਇਕ ਹੋਣਗੇ, ਹੋਰ ਜਿਹੜੇ ਜੋ ਵੀ ਮੋਹਤਬਾਰ ਬੰਦੇ ਆ, ਉਹਨਾਂ ਦਾ ਕੀ ਕਹਿਣਾ ਹੁਣ?
ਹਾਂਜੀ ਹਾਂਜੀ। ਉਹ ਤਾਂ ਕਹਿੰਦੇ ਸੀ ਤੁਹਾਡੇ ਨਾਲ ਖੜ੍ਹੇ ਹਾਂ ਅਸੀਂ, ਸਹਿਯੋਗ ਜਿਹੜਾ ਕੋਈ ਭਰੋਸਾ ਦਿੰਦੇ ਸੀ, ਪਰ ਹੁਣ ਬਾਹਰਲੇ ਮੁਲਕ ਦਾ ਕੀ ਪਤਾ ਹੀ ਕੀ ਕਰ ਸਕਦੇ ਜੀ।
ਭਰੋਸਾ ਦਿੰਦੇ ਆ ਜੀ ਉਹ ਤਾਂ ਪਰ।
ਹੂੰ। ਮੇਰੇ ਥੋੜਾ ਅੱਗੇ ਆਉਂਗੇ।
ਅੱਛਾ, ਥੋੜਾ ਕਿਉਂਕਿ ਅਸਲ ਦੇ ਵਿੱਚ ਪਰਿਵਾਰ ਆ ਜਿਹੜਾ, ਕਿਉਂਕਿ ਜਿਨ੍ਹਾਂ ਦੇ ਘਟਨਾ ਬੀਤ ਜਾਂਦੀ ਆ ਉਹ ਤਾਂ ਫਿਰ ਬੋਲਣ ਜਿਹੜੇ ਸਥਿਤੀ ਦੇ ਵਿੱਚ ਨੇ, ਤਾਂ ਕਰਕੇ ਨਾਲ ਨੌਜਵਾਨ ਨੇ। ਬਾਈ, ਮੰਨ ਲਓ ਹੁਣ ਕਿੱਦਾਂ ਦਾ ਸਹਿਯੋਗ ਤੁਸੀਂ ਪੂਰੇ ਪੰਜਾਬ ਵਾਸੀਆਂ ਦੇ ਚਾਹੁੰਦੇ ਹੋ?
ਸਹਿਯੋਗ ਬਾਈ ਜੀ ਸਾਡੀ ਦਾ ਸਮੂਹ ਨਗਰ ਵੱਲੋਂ, ਸਮੂਹ ਪੰਚਾਇਤ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਸਮੂਹ NRI ਵੀਰਾਂ ਨੂੰ, ਸਮੂਹ ਜਿੰਨੀਆਂ ਵੀ ਇੰਡੀਆ 'ਚ ਜਾਂ ਬਾਹਰ ਸੰਸਥਾਵਾਂ, ਵੀ ਇੱਕ ਤਾਂ ਬਾਡੀ ਲਿਆਉਣ 'ਚ ਸਾਡੀ ਮਦਦ ਕੀਤੀ ਜਾਵੇ ਮੁੰਡੇ ਦੀ। ਇੱਕ ਪਰਿਵਾਰ ਦੀ ਹਾਲਤ ਕੰਡੀਸ਼ਨ ਕਹਿ ਲਓ ਵੀ ਜ਼ਿਆਦਾ ਵਧੀਆ ਨਹੀਂ, ਜੋ 3-4 ਕਿੱਲੇ ਵਾਲੇ ਜ਼ਿਮੀਂਦਾਰ ਦੀ ਹੁੰਦੀ ਹੈ, ਵੀ ਪਰਿਵਾਰ ਅਸਮਰੱਥ ਆ ਬਾਡੀ ਲਿਆਉਣ 'ਚ ਵੀ। ਬਾਕੀ ਉਹ 15 ਤੋਂ 20 ਲੱਖ ਜੇ ਸਰਕਾਰ ਨਹੀਂ ਸਹਿਯੋਗ ਦਿੰਦੀ ਖਰਚਾ ਆਉਣਾ ਵੀ ਉਹ ਕਰਨ 'ਚ ਸਮਰੱਥ ਹੈ ਜੀ।
ਸੋ ਮਤਲਬ ਜਿਹੜਾ ਹੈਗਾ ਤੁਹਾਡਾ, ਇੱਕ ਮਿੰਟ ਬਾਈ ਮਾੜਾ ਜਿਹਾ, ਮਤਲਬ ਕਿ ਜਿਹੜਾ ਹੈਗਾ ਬੇਸਿਕਲੀ ਆਪਾਂ ਆਮ ਲੋਕਾਂ ਤੋਂ ਇਹ ਚਾਹੁੰਦੇ ਆ ਕਿ ਸਾਡਾ ਜਿਹੜਾ ਹੈਗਾ ਪਰਿਵਾਰ ਦੀ ਬਾਡੀ ਲਿਆਉਣ ਦੇ ਵਿੱਚ ਤੇ ਪਰਿਵਾਰ ਦੀ ਜਿਹੜੀ ਮਾਲੀ ਮਦਦ ਕੀਤੀ ਜਾਵੇ।
ਬਾਈ ਜੀ ਉਸ ਬੱਚੇ 'ਤੇ ਹੀ ਸਾਰਾ ਪਰਿਵਾਰ ਦਾ ਦਮਦਮਾ ਸੀਗਾ ਵੀ ਉਹੀ ਸਾਰਾ ਖਰਚਾ ਵਗੈਰਾ 2 ਸਾਲ ਤੋਂ ਉਠਾ ਰਿਹਾ ਸੀਗਾ, ਵੀ ਜੋ ਮਾੜਾ ਮੋੜ ਤਿਲ ਫੁੱਲ ਕਰ ਰਿਹਾ ਸੀ ਉੱਧਰੋਂ।
ਜੀ, ਠੀਕ ਹੈ
ਵੀ ਹੁਣ ਤਾਂ ਇਹ ਪਰਿਵਾਰ ਬਿਲਕੁਲ ਟੁੱਟ ਚੁੱਕਿਆ ਜੀ, ਵੀ ਕਮਾਈ ਦਾ ਕੋਈ ਸਾਧਨ ਹੈ ਨਹੀਂ ਗਾ ਜੀ। ਚਾਚਾ ਜੀ ਹੁਣੀ ਵੀ ਪੈਲੀ ਠੇਕੇ 'ਤੇ ਲੈ ਲੂ ਕੇ ਆਪਦਾ ਠੇਕੇ 'ਤੇ, ਤੁਹਾਨੂੰ ਵੀ ਪਤਾ ਸਮਾਂ ਹੀ ਮਸਾਂ ਗੁਜ਼ਰਦਾ ਜੀ।
ਜੀ। ਤੇ ਕਿੱਦਾਂ ਦਾ ਸੁਭਾਅ ਸੀਗਾ ਨੌਜਵਾਨ ਦਾ ਬਾਈ? ਤੁਸੀਂ ਤਾਂ ਕਿਉਂਕਿ 25-26 ਸਾਲ ਉਮਰ ਸੀਗੀ ਹਨਾ, 2 ਸਾਲ ਉਹਨਾਂ ਨੂੰ ਬਾਹਰ ਗਏ ਨੂੰ ਹੋ ਗਏ, ਪਹਿਲਾਂ ਤੁਹਾਡੇ ਨਾਲ ਵਿਚਰਦਾ ਹੋਣਾ ਹਨਾ, ਕਿੱਦਾਂ ਦਾ ਸੀ?
ਸੁਭਾਅ ਤਾਂ ਬਾਈ ਜੀ ਇਹ ਲੈ ਲਓ ਵੀ ਜਿੱਦੇ ਸਾਡੇ ਨਗਰ 'ਚ ਪਤਾ ਲੱਗਿਆ ਜੀ, ਕਿਸੇ ਘਰ 'ਚ ਰੋਟੀ ਨਹੀਂ ਬਣੀ ਜੀ, ਵੀ ਇੰਨਾ ਕੁ ਅਫਸੋਸ ਮਨਾਇਆ, ਐਡਾ ਕੀ ਨਿਮਰਤਾ ਵਾਲਾ ਨੌਜਵਾਨ ਸੀਗਾ ਜੀ।
ਤੇ ਬਾਈ ਕਿਤੇ ਪਹਿਲਾਂ ਤੁਹਾਡੇ ਨਾਲ ਕਿਤੇ ਗੱਲ ਹੋਈ ਹੋਵੇ ਇਹ ਚੀਜ਼ ਵਾਸਤੇ ਵੀ ਯਾਰ ਇਦਾਂ ਦਾ ਮੈਨੂੰ ਕੋਈ ਬੰਦੇ ਆਉਂਦੇ ਆ ਜਾਂ ਘਟਨਾ ਕਿੱਦਾਂ, ਕੋਈ ਤਾਂ ਮੰਨ ਲਓ ਕੋਈ ਵੀ ਘਟਨਾ ਵਾਪਰਦੀ ਉਹਦਾ ਕਾਰਨ ਤਾਂ ਹੁੰਦਾ, ਕੀ ਕਾਰਨ ਕੋਈ ਸਮਝ ਚ ਆਉਂਦਾ ਹੋਵੇ?
ਬਾਈ ਜੀ ਵੀ ਜਿੰਨੇ ਬੰਦੇ ਬੈਠੇ ਆ ਆਪਾਂ ਇੱਥੇ, ਉਹ ਹਰੇਕ ਨਾਲ ਹੀ ਫੋਨ 'ਤੇ ਗੱਲ ਕਰਦਾ ਸੀਗਾ 1-2 ਦਿਨਾਂ ਬਾਅਦ। ਕਦੇ ਵੀ ਉਹਨੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਜਦੋਂ ਵੀ ਗੱਲ ਕਰਦਾ ਸੀ ਹੱਸ ਕੇ ਕਰਦਾ ਸੀਗਾ। ਕਦੇ ਇਹੋ ਜਿਹੀ ਤਾਂ ਸਾਨੂੰ ਕੋਈ ਪ੍ਰੋਬਲਮ ਹੀ ਨਹੀਂ ਲੱਗੀ ਵੀ ਕੋਈ ਜਿਹੜੀ ਐਡੀ ਵੱਡੀ ਗੱਲ ਬਣ ਗਈ ਵੀ ਕੋਈ ਦਿੱਕਤ।
ਆਖਰੀ ਵਾਰ ਕਦੋਂ ਕੁ ਗੱਲ ਹੋਈ ਸੀ ਪਰਿਵਾਰ ਦੇ ਕਿਹੜੇ ਮੈਂਬਰ ਨਾਲ ਕੋਈ ਆਖਰੀ ਵਾਰ ਗੱਲ
ਇਹ ਮੁੰਡੇ ਨਾਲ ਹੋਈ ਸੀ ਜੀ।
ਹਾਂ, ਬ੍ਰਦਰ ਨਾਲ ਹੋਈ ਹੈ,
ਤੁਹਾਡੇ ਨਾਲ ਹੋਈ ਸੀ?
ਹਾਂਜੀ।
ਛੋਟੇ ਨਾਲ।
ਅੱਛਾ, ਅੱਗੇ ਜਬਲ ਮੜਾ।
ਕੀ ਗੱਲ ਹੋਈ ਸੀ ਬਈ? ਅੱਗੇ ਹੋ।
ਕੁਛ ਨਹੀਂ, ਨੋਰਮਲ ਗੱਲ ਹੋਈ ਜਿਵੇਂ ਡੇਲੀ ਕਰਦੇ ਸੀ ਉਵੇਂ ਹੀ ਗੱਲ ਹੋਈ ਆ, ਅਸੀਂ ਖੇਡੀ ਜਾਂਦੇ ਸੀ ਦੋਨੇ ਭਰਾ ਜੀ।
ਹੂੰ। ਤੁਹਾਨੂੰ ਮਾਰਨਿੰਗ ਟਾਈਮ ਆਇਆ ਸੀ ਫੋਨ, ਸਵੇਰੇ ਆਇਆ ਸੀ ਜਾਂ?
ਸੁਬਾਹ 11 ਕੁ ਵਜੇ ਫੋਨ ਆਇਆ ਸੀਗਾ ਜੀ।
ਅੱਛਾ।
ਹਾਂ, ਸਾਡੀ ਹੋਈ ਆ 15-20 ਮਿੰਟ ਗੱਲ ਹੋਈ ਹੈ ਜੀ।
ਹੂੰ।
ਉਹ ਤੋਂ ਬਾਅਦ ਭੈਣ ਨਾਲ ਹੋਈ ਆ ਅਤੇ ਬਾਅਦ 'ਚ ਉਹਨੇ ਹੋ ਸਕਦਾ ਕਿ ਆਪਦੇ ਯਾਰ ਬੇਲੀ ਨੂੰ ਜਿਵੇਂ ਡੇਲੀ ਸ਼ਾਮ ਨੂੰ ਲਾਉਂਦਾ ਸੀ, ਇੱਕ ਅੱਧੇ ਯਾਰ ਬੇਲੀ ਨੂੰ ਵੀ ਹੋ ਸਕਦਾ ਲਾਇਆ ਹੋਵੇ ਉਹਨੇ ਫੋਨ।
ਹੂੰ। ਕੋਈ ਇੱਕ ਮਹੀਨਾ ਪਹਿਲਾਂ ਜਾਂ ਹਫ਼ਤਾ ਪਹਿਲਾਂ ਕੋਈ ਇਹੋ ਜਿਹੀ ਕੋਈ ਘਟਨਾ ਦੱਸੀ ਸੀ ਉਹਨਾਂ ਨੇ ਵੀ ਮੇਰਾ ਕਿਸੇ ਨਾਲ ਵੈਰ ਵਿਰੋਧ ਆ ਜਾਂ ਮੈਥੋਂ ਕੋਈ ਇੱਦਾਂ ਦਾ ਕੰਮ ਹੋ ਗਿਆ ਵੀ ਜਿਹਦੇ ਤੋਂ ਕੋਈ ਇੰਨਾ ਖਫਾ ਹੋ ਕੇ ਮੈਨੂੰ ਜਾਨੋਂ ਹੀ ਮਾਰ ਦੂਗਾ, ਕੋਈ ਇਹੋ ਜਿਹੀ ਗੱਲ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਉਹ ਤਾਂ ਮੇਰਾ ਵੀ ਸੋਚ ਰਿਹਾ ਸੀ ਵੀ ਮੈਨੂੰ ਵੀ ਉੱਧਰ ਲੈ ਕੇ ਜਾਣ ਦਾ। ਜੇ ਇਹੋ ਜਿਹੀ ਕੋਈ ਗੱਲ ਹੁੰਦੀ ਉਹਨੇ ਮੇਰਾ ਨਹੀਂ ਕਹਿਣਾ ਸੀ ਵੀ ਤੂੰ ਵੀ ਇੱਧਰ ਆ ਜਾ।
ਹੂੰ।
ਉਹ ਕਹਿੰਦਾ ਸੀ ਵੀ ਇਹ ਇਲਾਕਾ ਜਿਹੜੇ ਵਿੱਚ ਉਹ ਰਹਿੰਦਾ ਵੀ ਉਹ ਬਹੁਤ ਜ਼ਿਆਦਾ ਸੇਫ ਆ।
ਇੱਕ ਇਹ ਇਲਾਕੇ ਦਾ ਨਾਮ ਕੀ ਹੈ ਬਾਈ ਜਿੱਥੇ ਜਿਹੜਾ ਹੈਗਾ
ਮਾਰਵਲ
PM ਦਾ ਏਰੀਆ ਜੀ।
Marble.
Marble city.
Marble city,
ਹਾਂਜੀ।
ਹੂੰ।
ਜਿੱਥੇ ਜਿਹੜਾ ਹੈਗਾ ਉਹਨਾਂ ਦਾ ਕਤਲ ਹੁੰਦਾ।
ਹਾਂਜੀ, ਕਤਲ ਹੁੰਦਾ ਜੀ।
ਬਈ ਕਿਵੇਂ ਤੁਸੀਂ ਇੱਥੋਂ ਜਦੋਂ ਭੇਜਿਆ ਸੀ ਬਹੁਤ ਤੰਗ ਹੋ ਕੇ, ਜਿਵੇਂ ਇਹਨਾਂ ਨੇ ਵੀ ਦੱਸਿਆ ਵੀ 20 ਲੱਖ ਦਾ ਕਰਜ਼ਾ ਚੁੱਕ ਕੇ ਭੇਜਿਆ ਸੀ, ਕੋਈ ਉੱਥੇ ਜਾ ਕੇ ਘਰੇ ਸਹਾਇਤਾ ਦੇ ਪਾਇਆ ਜਾਂ ਹਜੇ ਉਹ ਸੈੱਟ ਹੀ ਹੋ ਰਿਹਾ ਸੀ?
ਹਾਲੇ ਤਾਂ ਸੈੱਟ ਹੀ ਹੋ ਰਿਹਾ ਸੀਗਾ ਜੀ।
ਅੱਛਾ, ਸੈੱਟ ਹੀ ਹੋ ਰਿਹਾ ਸੀ।
ਹਾਂਜੀ, ਹਾਲੇ ਤਾਂ ਕਹਿੰਦਾ ਸੀ ਵੀ ਮੈਂ ਹੌਲੀ ਹੌਲੀ ਪਾਉਣ ਲੱਗੂਗਾ, ਵੀ ਹਾਲੇ ਰੁਕ ਜਾਓ, ਵੀ ਹਾਲੇ ਮੈਨੂੰ ਆਖਿਓ ਨਾ ਪਾਉਣ ਨੂੰ, ਵੀ ਹਾਲੇ ਮੈਂ ਆਪਦਾ ਕਾਰੋਬਾਰ ਇੱਧਰ ਸੈੱਟ ਕਰ ਲਾਂ, ਵੀ ਬਾਅਦ 'ਚ ਤੁਹਾਨੂੰ ਪਾ ਦਿਆ ਕਰੂੰਗਾ।
ਅੱਛਾ, ਹਜੇ ਇੱਕ ਵੀ ਵਾਰ ਪੈਸੇ ਘਰੇ ਨਹੀਂ ਭੇਜੇ ਸੀ?
ਨਹੀਂ, ਹਾਲੇ ਤਾਂ ਨਹੀਂ।
2 ਸਾਲ ਹੋ ਗਏ ਸੀ, ਮਤਲਬ ਘਰੇ ਕੋਈ ਮਦਦ ਨਹੀਂ ਕਰ ਪਾਇਆ ਸੀ।
ਹਾਲੇ ਹਾਲੇ ਕਾਰੋਬਾਰ ਹੀ ਸੈੱਟ ਕਰ ਰਿਹਾ ਸੀ ਆਪਦਾ ਜੀ, ਵੀ ਉੱਧਰ ਕੰਮ ਵਧਾ ਲਾਂ ਅਤੇ ਵੀ ਫਿਰ ਇਕੱਠੇ ਪਾ ਦਿਆ ਕਰਾਂ ਪੈਸੇ, ਤਾਂ ਕਰਕੇ।
ਅੱਛਾ। ਹੂੰ। ਕਿੰਨੇ ਟਾਈਮ ਦਾ ਵੀਜ਼ਾ ਰਹਿ ਗਿਆ ਸੀ ਜਾਂ ਟੂਰਿਜ਼ਮ ਵੀਜ਼ੇ ਤੇ ਗਿਆ ਸੀ ਜਾਂ ਕਿੱਦਾਂ?
ਟੂਰਿਜ਼ਮ ਵੀਜ਼ੇ 'ਤੇ ਗਿਆ ਸੀ।
ਕਿੰਨੇ ਸਮੇਂ ਦਾ ਵੀਜ਼ਾ ਰਹਿ ਗਿਆ ਸੀ ਜੀ?
ਉਹਦਾ ਹੀ ਵੀਜ਼ਾ ਤਾਂ ਐਕਸਪਾਇਰ ਹੋ ਗਿਆ ਸੀਗਾ ਜੀ ਉਹਦਾ।
ਅੱਛਾ।
ਉਹਨੂੰ ਹੀ ਪਤਾ ਹੋਊ ਭੈਣ ਜੀ ਉੱਥੇ।
ਅੱਛਾ, ਜਾਣਕਾਰੀ ਨਹੀਂ ਤੁਹਾਨੂੰ ਇਸ ਬਾਰੇ।
ਵੀ ਉਹਦਾ ਸਾਨੂੰ ਤਾਂ ਜਾਣਕਾਰੀ ਉਹਦੇ ਬਾਰੇ ਸਾਨੂੰ ਨਹੀਂ ਗੀ ਚੰਗੀ ਤਰ੍ਹਾਂ ਜੀ, ਵੀਜ਼ੇ ਬਾਰੇ ਉਹਦੇ ਬਾਰੇ।
ਅੱਛਾ, ਠੀਕ ਹੈ।
ਹਾਂਜੀ, ਉਹਦਾ
ਤੇ ਕੋਈ ਵਾਪਸੀ, ਘਰ ਵਾਪਸੀ ਬਾਰੇ ਗੱਲ ਕਰਦਾ ਸੀ ਵੀ ਮੈਂ ਕਦੋਂ ਤੱਕ ਵਾਪਸ ਆਉਣਾ, ਜਾਂ ਜਿਵੇਂ ਬਾਈ ਪਹਿਲਾਂ ਗੱਲ ਕਰ ਰਹੇ ਸੀ ਵੀ ਭੈਣ ਦੇ ਵਿਆਹ ਤੇ ਵੀ ਨਹੀਂ ਪਹੁੰਚ ਸਕੇ?
ਉਹ ਆਂਹਦਾ ਸੀ ਵੀ ਮੈਂ ਨੈਕਸਟ ਈਅਰ ਆ ਜਾਊਂਗਾ।
ਅੱਛਾ।
ਹਾਂ, ਵੀ ਭੈਣ ਦੇ ਵੀ ਵਿਆਹ 'ਤੇ ਵੀ ਨਹੀਂ ਪਹੁੰਚ ਸਕਿਆ ਉਹ, ਪਿਛਲੇ ਸਾਲ ਦਾਦਾ ਜੀ ਦੀ ਡੈਥ ਹੋਈ, ਉਦੋਂ ਵੀ ਨਹੀਂ ਆ ਸਕਿਆ ਜੀ ਉਹ।
ਹੂੰ। ਹੂੰ।
ਵੀ ਉਹ ਆਂਹਦਾ ਸੀ ਮੈਂ ਅਗਲੇ ਸਾਲ ਗੇੜਾ ਮਾਰੂੰਗਾ।
ਅੱਛਾ।
ਹਾਂਜੀ।
ਠੀਕ ਹੈ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਹੈਗਾ ਪੰਜਾਬੀ ਨੌਜਵਾਨਾਂ ਦੀਆਂ ਮਜਬੂਰੀਆਂ ਕਿ ਆਪਦੀ ਸਕੀ ਭੈਣ ਦੇ ਵਿਆਹ ਤੇ ਨਹੀਂ ਆ ਸਕਿਆ, ਘਰੇ ਬਾਈ ਦੱਸਦਾ ਕਹਿੰਦਾ ਡੈਥ ਹੋ ਗਈ ਸੀ, ਉਦੋਂ ਵੀ ਨਹੀਂ ਆ ਸਕਿਆ। ਫਿਲਹਾਲ ਜਿਹੜੇ ਬਾਹਰ ਰਹਿੰਦੇ ਹਰੇਕ ਨੂੰ ਪਤਾ ਕਿ ਜਦੋਂ ਮਨੀਲਾ ਖਾਸ ਕਰ ਫਿਲੀਪੀਨ ਵਰਗੇ ਦੇਸ਼ ਦੇ ਵਿੱਚ ਕੰਮ ਕੀ ਹੈ, ਉੱਥੇ ਪਹਿਲਾਂ ਉਹਨਾਂ ਨੇ ਸਮਾਨ ਖਰੀਦਣਾ ਹੁੰਦਾ, ਫਿਰ ਉਹਨਾਂ ਨੇ ਜਿਹੜਾ ਹੈਗਾ ਆਪਾਂ ਗੱਲ ਕਰੀਏ ਉੱਥੋਂ ਦੇ ਲੋਕਲ ਲੋਕਾਂ ਨੂੰ ਦੇਣਾ ਹੁੰਦਾ, ਫਿਰ ਉਹ ਪੈਸਾ ਇਕੱਠਾ ਕਰਨਾ ਹੁੰਦਾ, ਫਿਰ ਕਿਤੇ ਆਉਣਾ। ਹਰੇਕ ਨੌਜਵਾਨ ਨੂੰ ਹੁੰਦਾ ਵੀ ਯਾਰ ਥੋੜ੍ਹਾ ਕੰਮ ਵੱਧ ਜੇ, ਥੋੜ੍ਹਾ ਸੈੱਟ ਹੋ ਜਾਏਗਾ, ਫਿਰ ਆ ਜਾਂਗੇ, ਹੈ ਨਾ। ਸੋ ਪਰ ਉਦੋਂ ਪਹਿਲਾਂ ਹੀ ਇਹ ਇਹੋ ਜਿਹੀ ਜਿਹੜੀ ਮਾੜੀ ਘਟਨਾ ਪੂਰੇ ਪਰਿਵਾਰ ਨਾਲ ਜਿਹੜੀ ਹੈਗੀ ਆ ਜਿਹੜੀ ਵਾਪਰ ਚੁੱਕੀ ਹੈ। ਤਾਂ ਅਸੀਂ ਜਿਹੜਾ ਹੈਗਾ ਪੂਰੇ ਜਿੱਥੋਂ ਤੱਕ ਵੀ ਸਾਡੇ ਕੈਮਰੇ ਰਾਹੀਂ ਜਾਂ ਮੰਨ ਲਓ ਤੁਸੀਂ ਇਹ ਗੱਲ ਨੂੰ ਅੱਗੇ ਸ਼ੇਅਰ ਕਰਕੇ ਜਿੱਥੋਂ ਤੱਕ ਇਹ ਆਵਾਜ਼ ਪਹੁੰਚਾਓਗੇ, ਤਾਂ ਅਸੀਂ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਹੈਗੀ ਆ ਮਾਲੀ ਮਦਦ ਕੀਤੀ ਜਾ ਸਕੇ ਤੇ ਜੇਕਰ ਕੋਈ ਸਰਕਾਰੀ ਦਰਬਾਰੇ ਵੀ ਇਹ ਗੱਲ ਨੂੰ ਸੁਣਦਾ ਤਾਂ ਇਹਨਾਂ ਦੀ ਜਿਹੜੀ ਡੈੱਡ ਬਾਡੀ ਆ ਜਿਹੜੀ ਮੁੰਡੇ ਦੀ, ਉਹ ਲਿਆਉਣ ਦੇ ਵਿੱਚ ਜਿਹੜੀ ਹੈਗੀ ਆ ਮਦਦ ਕੀਤੀ ਜਾਵੇ, ਹਨਾ। ਤੇ ਬਾਈ ਮੰਨ ਲਓ ਜਿਹੜਾ ਹੁਣ ਇੱਥੋਂ ਮੰਨ ਲਓ ਕਿੰਨੇ ਦਿਨ ਬੀਤ ਗਏ ਇਹ ਘਟਨਾ ਹੋਈ ਨੂੰ ਤੁਹਾਨੂੰ?
4-5 ਦਿਨ ਹੋ ਗਏ ਜੀ।
ਤੇ ਕਦੋਂ ਤੱਕ ਤੁਹਾਨੂੰ ਆਸ ਆ ਜਿਹੜੇ ਉੱਥੋਂ ਦੇ ਮੁੰਡੇ ਨਾਲ ਰਹਿੰਦੇ ਹੋਣਗੇ, ਹਨਾ, ਕੋਈ ਤੁਹਾਡਾ ਕੋਈ ਜਾਣਕਾਰ ਹੋਊਗਾ ਜਿਹੜਾ ਉੱਥੇ ਉਹਦੇ, ਹੁਣ ਉੱਥੋਂ ਤੱਕ ਕੀ ਹੋ ਚੁੱਕਿਆ ਮੰਨ ਲਓ?
ਉਹ ਹਾਲੇ ਪੋਸਟਮਾਰਟਮ ਹੀ ਹੋਇਆ ਜੀ।
ਪੋਸਟਮਾਰਟਮ ਹੋਇਆ,
ਹਾਂਜੀ, ਉਹ ਕਹਿੰਦੇ ਵੀ ਹਾਲੇ ਵੀ ਹਫ਼ਤੇ ਦੇ ਨੇੜੇ ਤੇੜੇ ਹੋਰ ਲੱਗ ਜਾਣਾ ਜੀ।
ਹਜੇ ਹਫਤਾ ਹੋਰ ਲੱਗ ਜਾਣਾ।
ਹਾਂਜੀ।
ਸੋ ਇੱਕ ਪਾਸੇ ਜਿਹੜਾ ਹੈਗਾ ਆਪਾਂ ਗੱਲ ਕਰਕੇ ਬਹੁਤ ਬੰਦੇ ਕਹਿੰਦੇ ਆ ਕਿ ਤੁਸੀਂ ਆਪਦਾ ਪੰਜਾਬ 'ਚ ਰਹਿ ਕੇ ਰੁਜ਼ਗਾਰ ਕਰਾ ਸਕਦੇ ਹੋ, ਪਰ ਤੁਸੀਂ ਦੇਖ ਲਓ ਵੀ ਪੰਜਾਬ ਦੇ ਜਾਇਆਂ ਨੂੰ ਇੰਨੀਆਂ ਮਹਿਮਾ ਕਿ ਲਗਭਗ ਹਜੇ ਉਹਦੀ ਮਿੱਟੀ ਵੀ ਆਪਾਂ ਕਹੀਏ 2 ਹਫ਼ਤੇ ਤੱਕ ਜਿਹੜਾ ਹੈਗਾ ਪਰਿਵਾਰ ਦੇ ਇੱਥੇ ਆਊਗੀ, ਜੇ ਉਹ ਵੀ ਜੇਕਰ ਆਪਾਂ ਸਾਰੇ ਜਾਣੇ ਰਲ ਕੇ ਕਿਸੇ ਤਰੀਕੇ ਨਾਲ ਮਦਦ ਕਰਕੇ ਆਪਾਂ ਪਰਿਵਾਰ ਨਾਲ ਇੱਥੇ ਖੜ ਕੇ ਨਾ ਇੱਥੇ ਇਹਨਾਂ ਨੂੰ ਲਿਆਉਣ ਦੇ ਵਿੱਚ ਕਾਮਯਾਬ ਹੋਵਾਂਗੇ। ਤੇ ਮਤਲਬ ਬਾਈ ਕਿੱਦਾਂ ਦੇਖਦੇ ਹੋ ਅੱਜ ਕੱਲ੍ਹ, ਮੰਨ ਲਓ ਜਿਵੇਂ ਤੁਸੀਂ ਹਨਾ ਲਗਾਤਾਰ ਇੱਥੇ ਵਿਚਰਦੇ ਰਹਿੰਦੇ ਵੀ ਯਾਰ ਇਹ ਹਾਲਾਤ ਕਿਉਂ ਬਣ ਰਹੇ ਆ ਲਗਾਤਾਰ ਪੰਜਾਬ? ਮੰਨ ਲਓ ਇੱਕ ਪਾਸੇ ਲੋਕ ਕਹਿ ਰਹੇ ਆ ਕਿ ਯਾਰ ਪੰਜਾਬ ਦੇ ਵਿੱਚ ਬੜਾ ਕੰਮ ਹੈਗਾ ਕਰਕੇ ਕੀਤਾ ਜਾ ਸਕਦਾ, ਦੂਜੇ ਪਾਸੇ ਯਾਰ ਇਹੋ ਜਿਹੇ ਖਤਰਨਾਕ ਮੁਲਕਾਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਆਪਦੀਆਂ ਜਾਨਾਂ ਨੂੰ ਵੀ ਹੱਥੋਂ ਗਵਾਉਣਾ ਪੈ ਰਿਹਾ।
ਬਾਈ ਜੀ ਚਲੋ ਜੋ ਆਪਣਾ ਜੱਟਾਂ ਦਾ ਪਿਤਾ ਪੁਰਖੀ ਧੰਦਾ ਖੇਤੀ ਹੈ ਜੀ, ਉਹਦੇ 'ਚ ਵੀ ਇੰਨੀ ਬਚਤ ਨਹੀਂ ਰਹੀ ਗੀ।
ਬਿਲਕੁਲ
ਬਾਕੀ ਕੋਈ ਪੇਂਡੂ ਏਰੀਆ 'ਚ ਇੰਡਸਟਰੀ ਵਗੈਰਾ ਵੀ ਹੈ ਨਹੀਂ ਗੀ, ਵੀ ਬੇਰੁਜ਼ਗਾਰ ਬੰਦਾ ਅਖੀਰੀ ਬਾਹਰ ਨੂੰ ਜਾਂਦਾ ਜੀ,
ਬਿਲਕੁਲ
ਮਾੜੀਆਂ ਸਰਕਾਰਾਂ ਜੀ।
ਉਹ ਵੀ ਕਰਜ਼ਾ ਚੱਕ ਕੇ ਭੇਜਣਾ ਪੈਂਦਾ ਵੀ ਕਿਸੇ ਕੋਲ ਇੰਨੇ ਪਏ ਨਹੀਂ ਹੁੰਦੇ ਜੀ।
ਬਿਲਕੁਲ।
ਇਹ ਹੁਣ ਚਾਚਾ ਜੀ ਨੇ ਵੀ ਬਹੁਤ ਸਧਰਾਂ ਨਾਲ ਆਪਦਾ ਬੱਚਾ ਕਰਜ਼ਾ ਚੱਕ ਕੇ ਭੇਜਿਆ ਸੀਗਾ, ਪਰ ਸਾਨੂੰ ਤਾਂ ਇਹ ਉਮੀਦ ਹੀ ਨਹੀਂ ਸੀ ਵੀ ਐਡੀ ਵੱਡੀ ਘਟਨਾ ਵਾਪਰ ਜੂਗੀ।
ਤਾਂ ਤੁਸੀਂ ਦੇਖ ਸਕਦੇ ਹੋ ਕਾਰਨ ਆ, ਕਿਉਂਕਿ ਖਾਸ ਕਰਕੇ ਪੇਂਡੂ ਖੇਤਰ ਦੀ ਜਿਹੜੀ ਆਪਾਂ ਗੱਲ ਕਰੀਏ ਇਨਕਮ ਉਹ ਕੋਈ ਫਿਕਸ ਨਹੀਂ ਹੋ ਸਕਦਾ। ਜਿਵੇਂ ਐਤਕੀ ਸਾਰੇ ਜਾਣੇ ਦੇਖਦੇ ਹੀ ਆ, ਕਿਸੇ ਟਾਈਮ ਤੂੜੀ ਨੂੰ ਅੱਗ ਲੱਗੀ ਪਈ ਆ, ਅੱਜ ਜਿਹੜਾ ਟਾਂਗਰ ਨੂੰ ਵੀ ਲਾਉਣੀ ਪੈਂਦੀ ਆ, ਮੰਨ ਲਾ 2200 ਵਾਲੀ ਚੀਜ਼ 800 ਤੇ ਆ ਗਈ ਹੈ ਨਾ। ਮਤਲਬ ਕਿ ਕਿਉਂਕਿ ਪੇਂਡੂ ਖੇਤਰ ਆ ਜਿਹੜਾ ਖਾਸ ਕਰਕੇ ਕਿਸਾਨੀ ਨਾਲ ਜੁੜਿਆ ਧੰਦਾ, ਇਹਦਾ ਐ ਨਹੀਂ ਪਤਾ ਵੀ ਰੱਬ ਨੇ ਕਦੋਂ ਮਾਰ ਪਾ ਦੇਣੀ ਹੈ, ਐ ਨਹੀਂ ਪਤਾ ਸਰਕਾਰ ਨੇ ਕਦੋਂ ਮਾਰ ਪਾ ਦੇਣੀ ਹੈ, ਤੇ ਅੰਤ ਨੂੰ ਜਿਹੜਾ ਹੈਗਾ ਆਪਦੇ ਆਪਾਂ ਕਹੀਏ ਜਾਇਆਂ ਨੂੰ ਖਾਸ ਕਰਕੇ ਉਹਦਾ ਮਤਲਬ ਛੋਟੀ ਉਮਰ ਦੇ ਵਿੱਚ ਵੀ ਉਹਨੂੰ ਮੰਨ ਲਾ ਹਨਾ, ਮੰਨ ਲਓ ਪਹਿਲਾਂ ਵੀ ਪਰਿਵਾਰ ਦੁਖੀ ਸੀ ਹਨਾ।
ਹਾਂਜੀ ਹਾਂਜੀ।
ਪਹਿਲਾਂ ਵੀ ਮੰਨ ਕੇ ਚੱਲੋ ਵੀ ਦਿੱਕਤਾਂ 'ਚ ਹੀ ਪਰੇਸ਼ਾਨੀਆਂ 'ਚ ਹੀ ਪਲਿਆ ਜੀ ਉਹ ਵੀ ਬਹੁਤ ਜ਼ਿਆਦਾ।
ਉਹਦੀ ਮੰਮੀ ਦੀ ਡੈਥ ਹੋ ਗਈ ਸੀ ਬੇਟਾ 2 ਸਾਲ ਦਾ ਸੀ ਜਦੋਂ ਮੰਮੀ ਦੀ ਡੈਥ ਹੋ ਗਈ ਸੀ ਉਹਦੀ ਦੀ।
ਹਾਂ, ਮੈਂ ਉਹੀ ਕਹਿ ਰਿਹਾ ਸੀ। ਸੋ ਦੇਖ ਲਓ ਵੀ ਯਾਰ 2 ਸਾਲ ਦੀ ਉਮਰ ਦੇ ਵਿੱਚ ਜਿਹੜੀ ਮਾਤਾ ਜਿਹੜੀ ਇਸ ਦੁਨੀਆ ਤੋਂ ਚਲੀ ਗਈ, ਹੁਣ ਮੰਨ ਲਓ ਆਪ ਇਹੋ ਜਿਹੀ ਘਟਨਾ ਵਾਪਰ ਗਈ। ਬੰਦਾ ਹਰੇਕ ਹੀ ਚਾਹੁੰਦਾ ਕਿ ਯਾਰ ਬੰਦਾ ਤਾਂ ਹਮੇਸ਼ਾ ਅੱਗੇ ਵਧਣਾ ਚਾਹੁੰਦਾ ਦੁਨੀਆ ਦੇ ਵਿੱਚ, ਪਰ ਕਿਸਮਤ ਹੋਈ ਹਾਲਾਤ ਆ ਜਿਹੜੇ ਆਪਾਂ ਕੀ ਬੰਦੇ ਨੂੰ ਕਿੱਥੋਂ ਨਾ ਕਿੱਥੇ ਸੁੱਟ ਦਿੰਦੇ ਆ। ਪਰ ਸਾਡੀ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਨਾਲ ਆਪਾਂ ਖੜ੍ਹ ਗਏ, ਖਾਸ ਕਰਕੇ ਜੇ ਪੰਜਾਬੀ ਪੰਜਾਬੀਆਂ ਨਾਲ ਖੜਨਗੇ ਤਾਂ ਜ਼ਿਆਦਾ ਬੈਟਰ ਹੈ। ਬਾਈ ਆਪਾਂ ਖਾਸ ਕਰਕੇ ਕਿਉਂਕਿ ਜਿਹੜੀ ਵੀ ਮਦਦ ਕਰਨੀ ਆ ਤੁਸੀਂ, ਆਪਾਂ ਪਰਿਵਾਰ ਦੇ ਤੁਸੀਂ ਨੰਬਰ ਦੇ ਦਿਓ, ਠੀਕ ਆ, ਅਸੀਂ ਵੀਡੀਓ 'ਚ ਬੋਲਦੇ, ਅਸੀਂ ਉੱਥੇ ਪਾ ਵੀ ਦੇਵਾਂਗੇ, ਹੈ ਨਾ, ਤਾਂ ਕਿ ਜਿਹੜੀ ਅੱਗੇ ਮਦਦ ਸਿੱਧੀ ਜਿਹੜੀ ਹੈਗੀ ਆ ਪਰਿਵਾਰ ਨਾਲ ਪਰਿਵਾਰ ਦੀ ਹੋ ਸਕੇ।
ਹਾਂਜੀ, ਨੰਬਰ ਇਹ ਬ੍ਰਦਰ ਦਾ ਗੁਰਜਿੰਦਰ ਸਿੰਘ ਇਹਦਾ ਨਾਮ ਆ ਜੀ, ਇਹਦਾ ਨੰਬਰ ਦੇ ਦਿਆਂਗੇ, ਉਹ ਤੁਸੀਂ ਆਪਦਾ ਸਕਰੀਨ ਵਗੈਰਾ 'ਤੇ ਚਲਾ ਦਿਆ ਜੋ।
ਜੀ ਠੀਕ ਹੈ।
ਯਾਦ ਹੈ ਤਾਂ ਬੋਲ ਦਿਓ ਇੱਕ ਵਾਰ, ਕਿਉਂਕਿ ਬਾਅਦ ਦੇ ਵਿੱਚ ਮਿਸਯੂਜ਼ ਹੋ ਜਾਂਦਾ।
ਬੋਲ ਬੋਲ
9781982971 ਹੈ ਜੀ।
ਠੀਕ ਹੈ ਜੀ,
ਸਵਾਰ ਕੇ ਬੋਲ।
ਸੋ ਜਿਵੇਂ ਬਾਈ ਨੇ ਦੱਸਿਆ
9781982971।
82971, ਇਹ ਤੁਹਾਡਾ ਕੰਟੈਕਟ ਨੰਬਰ, ਤੇ ਉਹ ਤੋਂ ਬਿਨਾਂ
ਹਾਂਜੀ।
ਗੁਰਜਿੰਦਰ
ਕੋਈ ਹੋਰ ਨੰਬਰ?
ਉਹਦੇ ਬਿਨਾਂ।
ਨਹੀਂ, ਇੱਕ ਹੀ ਹੈ ਜੀ ਬਸ।
ਇੱਕ ਹੀ ਨੰਬਰ।
ਠੀਕ ਹੈ ਜੀ।
ਸੋ ਤੁਸੀਂ ਜਿਹੜਾ ਹੈਗਾ ਭਰਾ ਨਾਲ ਇਸ ਨੰਬਰ ਤੇ ਕੰਟੈਕਟ ਕਰਕੇ ਇਹਨਾਂ ਦੀ ਮਦਦ ਵੀ ਕਰ ਸਕਦੇ ਹੋ, ਪਲੱਸ ਜਿਹੜਾ ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰ ਸਕਦੇ ਹੋ। ਪਰ ਸਾਡੀ ਜਿਹੜੀ ਹੈਗਾ ਪ੍ਰਸ਼ਾਸਨ ਨੂੰ ਵੀ ਤੇ ਭਾਰਤ ਸਰਕਾਰ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਜਿਹੜਾ ਹੈਗਾ ਦੇਖੋ ਆਪਾਂ ਹਰੇਕ ਕੋਈ ਵੀ ਆਉਂਦਾ, ਇਹੋ ਜਿਹੀ ਘਟਨਾ ਰੱਬ ਨਾ ਕਰੇ ਕਿਸੇ ਦੁਸ਼ਮਣ ਨਾਲ ਵੀ ਵਾਪਰੇ, ਹੈ ਨਾ, ਇੱਥੇ ਤਾਂ ਹੁਣ ਪਰਿਵਾਰ ਨਾਲ ਹੀ ਵਾਪਰ ਗਈ ਹੈ। ਬੜਾ ਹੀ ਜਿਹੜਾ ਹੈਗਾ ਇਸ ਦੁੱਖ ਦੀ ਘੜੀ 'ਚ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਜਾਣੇ ਪਰਿਵਾਰ ਦੀ ਮਦਦ ਕਰੋ।